ਇਹ ਚਾਰ ਜਣੇ ਸੀ ਤੇ ਚੌਂ ਕੋਲ ਪਿਸਤੌਲ ਸੀ। ਇਹਨਾਂ ਨੇ ਮੁੰਡਿਆਂ ਦੇ ਕੰਨ ਦੇ ਉੱਤੇ ਰੱਖੇ ਆ। ਉਹਨਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਹੜੇ ਛਿੱਕੇ ਆ ਨਾ, ਉਹ ਸਾਡੇ ਕੋਲ ਆ।
ਈਸਾਈ ਭਾਈਚਾਰੇ ਦੇ ਪ੍ਰੋਗਰਾਮ ਦੌਰਾਨ ਚੱਲੀ ਗੋਲੀ ਨੇ ਇੱਕ ਵਿਅਕਤੀ ਦੀ ਜਾਨ ਲੈ ਲਈ ਹੈ। ਪ੍ਰੋਗਰਾਮ ਨੂੰ ਬੰਦ ਕਰਵਾਉਣ ਨੂੰ ਲੈ ਕੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ 'ਚ ਇੱਕ ਵਿਅਕਤੀ ਦੀ ਜਾਨ ਚਲੀ ਗਈ, ਜਦਕਿ ਕਰੀਬ ਦੋ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ ਅਤੇ ਜ਼ਿੰਦਗੀ ਲਈ ਜੱਦੋ-ਜਹਿਦ ਕਰ ਰਹੇ ਨੇ। ਉਧਰ ਪਰਿਵਾਰਾਂ 'ਚ ਚੀਕ ਚਿਹਾੜਾ ਪੈ ਗਿਆ ਹੈ। ਵਾਰਦਾਤ ਹੋਈ ਹੈ ਤਰਨਤਾਰਨ ਦੇ ਪਿੰਡ ਖਵਾਸਪੁਰ 'ਚ, ਜਿੱਥੇ ਬੀਤੀ ਰਾਤ ਪਿੰਡ 'ਚ ਇੱਕ ਘਰ 'ਚ ਈਸਾਈ ਭਾਈਚਾਰੇ ਦਾ ਪ੍ਰੋਗਰਾਮ ਹੋ ਰਿਹਾ ਸੀ। ਇਸ ਦੌਰਾਨ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਪ੍ਰੋਗਰਾਮ ਨੂੰ ਜਬਰੀ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦਾ ਈਸਾਈ ਭਾਈਚਾਰੇ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਅਤੇ ਪ੍ਰੋਗਰਾਮ ਬੰਦ ਕਰਵਾਉਣ ਆਏ ਨੌਜਵਾਨਾਂ ਨੇ ਗੁੱਸੇ 'ਚ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਤਿੰਨ ਵਿਅਕਤੀ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿੱਥੇ ਇੱਕ ਵਿਅਕਤੀ ਬਲਵਿੰਦਰ ਸਿੰਘ ਦੀ ਮੌਤ ਹੋ ਗਈ ਹੈ।
ਇਹ ਝਗੜਾ ਭਾਜੀ ਰਾਤ ਦਾ ਹੀ ਚੱਲਣ ਡਿਆ ਸੀ ਤੇ ਇਹਦਾ ਰਾਤ ਵੀ ਨਾ ਉਹ ਮੁੰਡੇ ਉਧਰ ਨਾ ਕਿਤੇ ਮਸੀਹ ਵਾਲਿਆਂ ਦਾ ਹੀ ਸਤਸੰਗ ਸੀ। ਇਹ ਮੁੰਡੇ ਸਾਡੇ ਜਿਹੜਾ ਪ੍ਰਧਾਨ ਦਾ ਲੜਕਾ ਸੀ ਉਧਰ ਗਿਆ, ਉਹਨਾਂ ਦੀ ਰਿਸ਼ਤੇਦਾਰੀ ਸੀ, ਉਧਰ ਇਹ ਮੁੰਡੇ ਗਏ ਆ। ਇਹ ਚਾਰ ਜਣੇ ਸੀ ਤੇ ਚੌਂ ਕੋਲ ਪਿਸਤੌਲ ਸੀ। ਇਹਨਾਂ ਨੇ ਮੁੰਡਿਆਂ ਦੇ ਕੰਨ ਦੇ ਉੱਤੇ ਰੱਖੇ ਆ ਤੇ ਚਲੋ ਉਸ ਟਾਈਮ ਉਹ ਚਲੇ ਗਿਆ। ਮੁੜ ਕੇ ਰੌਲਾ ਰੱਪਾ ਮਾੜਾ ਮੋਟਾ ਹੋਇਆ, ਇਧਰੋਂ ਵੀ ਬੰਦੇ ਬੰਦੇ ਇਕੱਠੇ ਹੋ ਕੇ ਗਏ ਆ, ਇਹ ਚਲੇ ਗਏ ਆ। ਉਸ ਤੋਂ ਬਾਅਦ ਪੁਲਿਸ ਨੂੰ ਰਾਤ ਇਤਲਾਹ ਵੀ ਕੀਤੀ ਆ, ਪਰ ਹਾਲੀ ਤੱਕ ਨਾ ਕੋਈ ਪੁਲਿਸ ਦੀ ਕਾਰਵਾਈ। ਸ਼ਰੇਆਮ ਉਹ ਦੋਸ਼ੀ ਫਿਰਨ ਡਏ ਆ। ਹੁਣ ਉਹ ਜਿਹੜਾ ਆ ਕੇ ਆ ਇੱਥੇ ਪੁਲ ਦੇ ਉੱਤੇ ਖਲੋ ਕੇ ਉਹਨਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਹੜੇ ਛਿੱਕੇ ਆ ਨਾ, ਉਹ ਸਾਡੇ ਕੋਲ ਆ। ਚਾਰ ਚਾਰ ਗੋਲੀਆਂ ਚਲਾਈਆਂ, ਚਾਰ ਜਣੇ ਚਲਾਉਣ ਵਾਲੇ ਸੀ ਤੇ ਤਿੰਨਾਂ ਬੰਦਿਆਂ ਦੇ ਗੋਲੀਆਂ ਲੱਗੀਆਂ ਵਾ, ਜਿਹਦੇ ਵਿੱਚੋਂ ਇੱਕ ਜਣੇ ਦੀ ਜਿਹੜੀ ਆ ਸਾਡਾ ਭਰਾ ਵਾ, ਚਾਚੇ ਦਾ ਪੁੱਤ ਕਾਲਾ, ਉਹਦੀ ਜਿਹੜੀ ਹੁਣ ਤੱਕ ਪਤਾ ਲੱਗ ਗਿਆ ਕਿ ਮੌਤ ਹੋ ਚੁੱਕੀ ਆ।
ਪੀੜਤ ਧਿਰ ਦਾ ਇਲਜ਼ਾਮ ਹੈ ਕਿ ਵਾਰਦਾਤ ਤੋਂ ਕਈ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੇ ਆ ਕੇ ਉਹਨਾਂ ਦੀ ਬਾਤ ਨਹੀਂ ਪੁੱਛੀ। ਉਹਨਾਂ ਨੇ ਮੁਲਜ਼ਮਾਂ ਉੱਪਰ ਪਿੰਡ 'ਚ ਪਹਿਲਾਂ ਵੀ ਇੱਕ ਨੌਜਵਾਨ ਦਾ ਕਤਲ ਕਰਨ ਦੇ ਇਲਜ਼ਾਮ ਲਾਏ ਨੇ।
ਇਹੋ ਜਿਹਿਆਂ ਗੁੰਡਿਆਂ ਬੰਦਿਆਂ ਦੇ ਉੱਤੇ ਵੱਧ ਤੋਂ ਵੱਧ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਸਾਡਾ ਜਿਹੜੇ ਪੰਜਾਬ ਦੇ ਹਾਲਾਤ ਆ, ਇਹ ਇੰਨੀ ਕੁ ਗੰਦੀ ਸਰਕਾਰ ਹੋ ਚੁੱਕੀ ਆ, ਗੁੰਡਿਆਂ ਦੇ ਬਹੁਤ ਹੌਸਲੇ ਬੁਲੰਦ ਹੋ ਗਏ ਆ, ਜੋ ਦਿਨ ਦੀ ਵੀ ਆ ਕੇ ਇਹ ਗੋਲੀਆਂ ਚਲਾ ਕੇ ਕਿਸੇ ਨੂੰ ਵੀ ਕੋਈ ਜਿਹੜੀ ਆ ਘਟਨਾ ਕਰ ਜਾਂਦੇ। ਇਸ ਤੋਂ 1.5 ਸਾਲ ਪਹਿਲੋਂ ਵੀ ਇਸੇ ਹੀ ਮੰਨੇ ਨੇ ਗੋਲੀ ਚਲਾਈ ਆ, ਸਾਡਾ ਮੁੰਡਾ ਇੱਥੇ ਵਿਹੜੇ ਦੇ ਵਿੱਚ, ਉਹਨੂੰ ਗੋਲੀ ਲੱਗੀ ਆ।
ਦੱਸ ਦਈਏ ਕਿ ਇੱਕ ਪਾਸੇ ਸ਼ਹੀਦੀ ਦਿਹਾੜੇ ਨੇ ਅਤੇ ਦੂਜੇ ਪਾਸੇ ਈਸਾਈ ਧਰਮ ਕ੍ਰਿਸਮਸ ਦਾ ਤਿਉਹਾਰ ਮਨਾ ਰਿਹਾ ਹੈ, ਜਿਸ ਕਾਰਨ ਦੋਵਾਂ ਧਿਰਾਂ 'ਚ ਕੁਝ ਥਾਵਾਂ ਤੇ ਝਗੜੇ ਦੇਖਣ ਨੂੰ ਮਿਲੇ ਨੇ। ਇਸ ਤੋਂ ਪਹਿਲਾਂ ਸੰਗਰੂਰ ਦੇ ਪਿੰਡ ਬਡਰੁੱਖਾਂ 'ਚ ਵੀ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਸੀ, ਜਿੱਥੇ ਕੁਝ ਲੋਕਾਂ ਨੇ ਈਸਾਈਆਂ ਦੇ ਸਮਾਗਮ ਨੂੰ ਬੰਦ ਕਰਵਾ ਦਿੱਤਾ ਸੀ। ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। Bureau report, Central Punjab TV.